ਖਬਰਦਾਰ, ਕੋਈ ਵੀ ਆਪਣੀ ਜਗ੍ਹਾ ਤੋਂ ਨਾ ਹਿੱਲੇ। ਚਲੋ ਸਾਥੀਓ, ਸਾਰ ਤਾਂ ਲੁੱਟ ਲਓ, ਬਹੀਆਂ ਤੇ ਪਰਨੋਟਾਂ ਨੂੰ ਸਾੜ ਦਿਓ, ਹੋਰ ਕਿਸੇ ਨੂੰ ਕੁਝ ਨਹੀਂ ਕਹਿਣਾ। ਤੁਹਾਂ ਵੀ ਸਾਨੇ ਲਾ ਲਿਓ, ਡਾਕਾ ਦੇਖਣ ਆਏ ਹੋ? ਹੋ ਪਰ ਅਸੀਂ ਡਾਕੂ ਨਹੀਂ ਆ, ਅਸੀਂ ਆ ਗਦਰ ਪਾਰਟੀ ਦੇ ਸਿਪਾਹੀ ਤੇ ਅੰਗਰੇਜ਼ਾਂ ਖਿਲਾਫ ਜੰਗ ਦਾ ਸਮਾਨ ਖਰੀਦਣ ਲਈ ਅਸੀਂ ਫੰਡ ਇਕੱਠਾ ਕਰਨ ਆਏ ਆ। ਜੇ ਕਿਸੇ ਨੇ ਆਪਦੀ ਮਰਜ਼ੀ ਨਾਲ ਦੇਣਾ ਤਾਂ ਠੀਕ ਆ, ਨਹੀਂ ਤਾਂ ਅਸੀਂ ਅਮੀਰ ਜ਼ਗੀਰਦਾਰਾਂ ਤੇ ਸ਼ਾਹੂਕਾਰਾਂ ਤੋਂ ਉਹ ਤਾਂ ਲੁੱਟਾਂਗੇ ਜਿਹੜਾ ਉਹਨਾਂ ਨੇ ਗਰੀਬਾਂ ਦਾ ਖੂਨ ਚੂਸ ਚੂਸ ਕੇ ਇਕੱਠਾ ਕੀਤਾ। ਹੋ ਗਏ ਸਾਥੀ ਜੀ, ਚਲੋ ਚੱਲੀਏ। ਨਾਲੇ ਖਬਰਦਾਰ, ਕੋਈ ਵੀ ਸਾਡਾ ਪਿੱਛਾ ਕਰਨ ਦੀ ਕੋਸ਼ਿਸ਼ ਨਾ ਕਰੇ, ਅਸੀਂ ਕਿਸੇ ਨੂੰ ਮਾਰਨਾ ਨਹੀਂ ਚਾਹੁੰਦੇ। ਸੇਵਾ ਦੇਸ਼ ਦੀ ਜਿੰਦੜੀ ਹੈ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਮੈਂ Kartar Singh Sarabha 16 ਸਾਲ ਦੀ ਉਮਰ 'ਚ ਇਲੈਕਟ੍ਰੀਕਲ ਇੰਜੀਨੀਅਰਿੰਗ ਦੀ ਪੜ੍ਹਾਈ ਕਰ ਅਮਰੀਕਾ ਦੀ ਬਰਕਲੀ ਯੂਨੀਵਰਸਿਟੀ ਚਲਾ ਗਿਆ, ਪਰ ਉੱਥੇ ਜਾ ਕੇ ਮੈਂ ਦੇਸ਼ ਭਗਤੀ ਦੀ ਪੜ੍ਹਾਈ ਪੜ੍ਹਨੀ ਸ਼ੁਰੂ ਕਰਤੀ ਤੇ ਬਣ ਗਿਆ ਗਦਰ ਪਾਰਟੀ ਦਾ ਸਿਪਾਹੀ। ਗਦਰ ਅਖਬਾਰ ਦਾ ਸਾਰਾ ਕੰਮ ਮੈਂ ਆਪਣੇ ਸਿਰ ਤੇ ਲੈ ਲਿਆ ਸੀ ਤੇ ਅੰਗਰੇਜ਼ਾਂ ਖਿਲਾਫ ਹਵਾਈ ਜੰਗ ਲਈ ਹਵਾਈ ਜਹਾਜ਼ ਉਡਾਉਣੇ ਵੀ ਸਿੱਖ ਲਏ ਸੀ। ਜਦੋਂ ਪਾਰਟੀ ਨੇ ਦੇਸ਼ ਨੂੰ ਚੱਲੋ ਦਾ ਨਾਅਰਾ ਲਾਇਆ ਤਾਂ ਮੈਂ ਆਪਣੀ ਪੜ੍ਹਾਈ ਛੱਡ ਕੇ ਵਾਪਸ ਭਾਰਤ ਆ ਗਿਆ। ਵਾਪਸ ਆ ਕੇ ਮੈਂ ਭਾਰਤ ਦੇ ਲੋਕਾਂ ਤੇ ਛਾਉਣੀਆਂ 'ਚ ਬੈਠੇ ਫੌਜੀਆਂ ਨੂੰ ਗਦਰ ਪਾਰਟੀ ਤੇ ਗਦਰ ਦੇ ਪ੍ਰੋਗਰਾਮਾਂ ਬਾਰੇ ਸਮਝਾਉਣਾ ਸ਼ੁਰੂ ਕਰਤਾ। ਮੈਂ ਬੈਰਕਾਂ 'ਚ ਬੈਠੇ ਫੌਜੀਆਂ ਨੂੰ ਵੰਗਾਰਿਆ, ਚੁੱਪ ਬੈਠੇ ਕਾਸ ਤੋਂ ਉਘੇੜੋ ਅੱਖ ਨੂੰ, ਗੋਰਿਆਂ ਨੇ ਚੂਸ ਲਿਆ ਸਾਡੀ ਰੱਤ ਨੂੰ, ਗੋਰਿਆਂ ਨੂੰ ਖਾਣਾ ਅਸੀਂ ਪਾੜ ਪਾੜ ਜੀ, ਧਾਰ ਲੋ ਇਰਾਦਾ ਝੰਡਾ ਦੇਣਾ ਚਾੜ੍ਹ ਜੀ। ਉਹ ਭਾਰਤ ਮਾਂ ਦੇ ਵੀਰ ਸਪੂਤੋ, ਜੇ ਮਰਨਾ ਹੀ ਆ ਤਾਂ ਗੋਰਿਆਂ ਦੀ ਖਾਤਰ ਕਿਉਂ ਮਰਦੇ ਹੋ? ਆਪਦੇ ਦੇਸ਼ ਦੀ ਆਜ਼ਾਦੀ ਲਈ ਲੜ ਕੇ ਮਰੋ। ਮਾਈਕਲ ਡਵਾਇਰ ਨੂੰ ਇਹਨਾਂ ਸਭ
गदर पार्टी पंजाब में गदर करने का सोच रही, बट मैं पंजाब का गवर्नर होने के नाते ऐसा हरगिज नहीं होने दूंगा। जल्दी से जल्दी इन सब गदरों को पकड़ो और खत्म कर दो।
ਡਵਾਇਰ ਦਾ ਹੁਕਮ ਮਿਲਦਿਆਂ ਸਾਰ ਪੰਜਾਬ ਪੁਲਿਸ ਗਦਰੀਆਂ ਨੂੰ ਵਹਿਸ਼ੀ ਕੁੱਤਿਆਂ ਵਾਂਗੂ ਫੜਨ ਲੱਗੀ। ਘਰੋਂ ਘਰੀ ਛਾਪੇ ਪੈਣ ਲੱਗੇ ਤੇ ਘਰੋਂ ਘਰੀ ਗਦਰੀ ਫੜੇ ਜਾਣ ਲੱਗੇ। ਕਈ ਵਾਰੀ ਇਹਨਾਂ ਛਾਪਿਆਂ 'ਚ ਮੈਂ ਵੀ ਘਰ ਜਾਂਦਾ ਸੀ, ਪਰ ਉੱਥੋਂ ਉੱਡਣਾ ਸੱਪ ਬਣ ਕੇ ਨਿਕਲਦਾ ਸੀ, ਕਿਉਂਕਿ ਪੁਲਿਸ ਨਾਲ ਝੇਡਾਂ ਕਰਨ ਦਾ ਮੈਨੂੰ ਖਾਸਾ ਤਜਰਬਾ ਹੋ ਗਿਆ ਸੀ। ਆਓ ਤੁਹਾਨੂੰ ਲੋਟਬੱਦੀ ਦੇ ਇਸ ਛਾਪੇ ਦੀ ਘਟਨਾ ਸੁਣਾਉਣਾ। ਉਹ ਸਤਿ ਸ੍ਰੀ ਅਕਾਲ ਥਾਣੇਦਾਰ ਸਾਹਿਬ, ਲੱਗਦਾ ਅੱਜ ਕੋਈ ਉੱਡਣਾ ਸੱਪ ਹੀ ਫੜੋਗੇ ਆ, ਤਾਂ ਹੀ ਇੰਨੀ ਗਾਰਡ ਇਕੱਠੀ ਕੀਤੀ ਆ।
ਉਹ ਤਾਂ ਠੀਕ ਆ, ਤੂੰ ਕੌਣ ਆ?
ਮੈਂ ਜੀ ਆ ਰੁੜਕੀ ਕਾਲਜ ਦਾ ਸਟੂਡੈਂਟ ਆ, ਹੋਸਟਲ ਦੇਖਣ ਆਇਆ ਸੀ।
ਤੇ ਦੇਖ ਲੈ ਫੇਰ, ਇੱਥੇ ਕੀ ਆ?
ਮੈਨੂੰ ਲੱਗਦਾ ਵੀ ਤੁਸੀਂ ਤਾਂ ਜ਼ਿਆਦਾ ਹੀ ਬਿਜੀ ਹੋ, ਕੋਈ ਨਾ ਮੈਂ ਫੇਰ ਕਦੇ ਦੇਖ ਜੂ। ਉਹ ਸੇਵਾਦਾਰਾ, ਪਾਣੀ ਤਾਂ ਪਿਲਾ ਦੇ। ਉਹ ਚੱਲ ਕਿੱਥੋਂ ਪੀਣਾ।
ਉਹ ਲੈ ਵੀ ਸੇਵਾਦਾਰਾ, ਆ ਤੇਰਾ ਨਾਮ ਪਿਆ ਈ ਗਲਾਸ ਥੱਲੇ, ਚੱਕ ਲਈ। ਚੰਗਾ ਥਾਣੇਦਾਰ ਸਾਹਿਬ, ਮੈਂ ਚੱਲਦਾ, ਤੁਸੀਂ ਕਰੋ ਆਪਣਾ ਕੰਮ।
ਜਾ ਸੇਵਾਦਾਰਾ, ਮੈਂ ਦੇਖਦਾ ਕੀ ਦੇਖ ਗਿਆ ਤੈਨੂੰ। ਕੀ ਮੈਂ ਹੀ ਆ Kartar Singh Sarabha? ਫੜ ਉਹਨਾਂ ਦਾ, ਫੜ ਲਓ। ਓਏ ਛੇਤੀ ਇੱਧਰ ਆ ਓਏ, ਹੋ ਗਿਆ, ਫੜੋ ਉਹਨੂੰ।
ਤੇ ਨਾਲੋਂ ਨਾਲ ਗਦਰ ਪਾਰਟੀ ਨੇ ਪਿਸ਼ਾਵਰ ਤੋਂ ਲੈ ਕੇ ਹਾਂਗਕਾਂਗ ਤੱਕ ਦੇ ਬੈਰਕਾਂ 'ਚ ਗਦਰ ਦੀ ਤਾਰੀਖ ਤੈਅ ਕਰ ਲਈ, ਪਰ ਮੂਲੇ ਤੇ ਕਿਰਪਾਲੇ ਨੇ ਸਾਰੀ ਗੱਲ ਜਾ ਕੇ ਅਡਵਾਇਰ ਨੂੰ ਦੱਸਤੀ।
ਹੁਜ਼ੂਰ, ਮਾਈ ਬਾਪ, ਗਦਰ ਪਾਰਟੀ ਨੇ ਗਦਰ ਦੀ ਤਾਰੀਖ 21 ਫਰਵਰੀ ਤੋਂ ਬਦਲ ਕੇ 19 ਫਰਵਰੀ ਕਰ ਲਈ ਹੈ। ਹੁਜ਼ੂਰ, ਮੇਰਾ ਇਨਾਮ, ਮੇਰੇ ਮੁਰੱਬੇ।
ਜਦੋਂ ਅਡਵਾਇਰ ਨੂੰ ਇਹਨਾਂ ਸਭ ਗੱਲਾਂ ਦਾ ਪਤਾ ਲੱਗਿਆ ਤਾਂ ਗਦਰਿਆਂ ਦੀ ਫੜੋ ਫੜੀ ਹੋਰ ਵੱਡੇ ਪੱਧਰ ਤੇ ਸ਼ੁਰੂ ਹੋ ਗਈ ਤੇ ਗਦਰ ਬੁਰੀ ਤਰ੍ਹਾਂ ਨਾਲ ਫੇਲ ਹੋ ਗਿਆ। ਮੌਕੇ ਦੀ ਨਜ਼ਾਕਤ ਨੂੰ ਸਮਝਦਿਆਂ ਮੈਂ ਤੇ ਮੇਰੇ ਸਾਥੀਆਂ ਨੇ ਸੋਚਿਆ ਵੀ ਕਾਬਲ ਕੰਧਾਰ ਤੋਂ ਹੁੰਦਿਆਂ ਯੂਰਪ ਦੇ ਕਿਸੇ ਦੇਸ਼ ਵੱਲ ਚਾਲੇ ਪਾਏ ਜਾਣ, ਮਾਹੌਲ ਠੰਡਾ ਹੋਏ ਤੇ ਫਿਰ ਮੁੜਾਂਗੇ ਤੇ ਅੰਗਰੇਜ਼ਾਂ ਖਿਲਾਫ ਫਿਰ ਗਦਰ ਉਠਾਲਾਂਗੇ। ਪਰ ਸਾਨੂੰ ਇਸ ਤਰ੍ਹਾਂ ਦੇਸ਼ ਛੱਡ ਕੇ ਜਾਣਾ ਠੀਕ ਨਹੀਂ ਲੱਗਿਆ। ਅਸੀਂ ਸੋਚਿਆ ਵੀ ਹਿੰਦ ਦੇ ਬਹਾਦਰੋ ਕਿਉਂ ਬੈਠੇ ਚੁੱਪ ਜੀ, ਅੱਗ ਲੱਗੀ ਦੇਸ ਨਾ ਸਹਾਰੋ ਧੁੱਪ ਜੀ, ਬੁਝਣੀ ਹੈ ਆਪਣਾ ਸਰੀਰ ਤਜ ਕੇ, ਬਣੀ ਸਿਰ ਸ਼ੇਰਾਂ ਦੀ ਕੀ ਜਾਣਾ ਭੱਜ ਕੇ। ਸਾਥੀਓ, ਇੱਕ ਵਾਰ ਫੇਰ ਦੇਸ਼ ਨੂੰ ਚੱਲੋ, ਦੇਸ਼ ਨੂੰ ਚੱਲੋ, ਦੇਸ਼ ਨੂੰ ਚੱਲੋ, ਦੇਸ਼ ਨੂੰ ਚੱਲੋ, ਦੇਸ਼। ਵਾਪਸੀ ਤੇ ਅਸੀਂ ਸਰਗੋਧੇ ਦੇ ਇਲਾਕੇ ਦੇ ਇੱਕ ਵਾਕਫ ਕੋਲ ਰੁਕੇ, ਪਰ ਗੰਡਾ ਸਿੰਘ ਰਸਾਲਦਾਰ ਦੀ ਮੁਖਬਰੀ ਕਾਰਨ ਸਾਨੂੰ ਗ੍ਰਿਫਤਾਰ ਕਰ ਲਿਆ ਗਿਆ। ਸਾਡੇ ਉੱਤੇ ਮੁਕੱਦਮਾ ਚੱਲਿਆ ਤੇ ਪੂਰੇ 404 ਗਵਾਹਾਂ ਨੇ ਗਵਾਹੀ ਦਿੱਤੀ। ਇੱਕ ਨੂੰ ਤਾਂ ਮੈਂ ਕੋਰਟ ਰੂਮ 'ਚ ਹੀ ਆਖਤਾ, ਉਹ ਭਰਾਵਾ ਐਵੇਂ ਨਾ ਇਨਾਮ ਦੇ ਲਾਲਚ ਕਿਸੇ ਹੋਰ ਦਾ ਪੁੱਤ ਮਰਵਾ ਦੀਂ, ਮੈਂ ਆ Kartar Singh Sarabha, ਮੇਰੇ ਵੱਲ ਹੀ ਉਂਗਲ ਕਰੀਂ। ਤੇ ਸਾਡੇ ਉੱਤੇ ਮੁਕੱਦਮਾ ਚੱਲਿਆ ਤੇ ਪੂਰੇ 404 ਗਵਾਹਾਂ ਨੇ ਤਾਂ ਗਵਾਹੀ ਦਿੱਤੀ ਤੇ ਚਾਰ ਸ਼ੀਟਾਂ ਪੂਰੇ 708 ਪੇਜਾਂ ਦੀਆਂ ਤਿਆਰ ਕਰਵਾਈਆਂ ਗਈਆਂ, ਕਿਉਂਕਿ ਮਾਈਕਲ ਅਡਵਾਇਰ ਨੇ ਬਰਤਾਨੀਆ ਹੁਕੂਮਤ ਖਿਲਾਫ ਸਭ ਤੋਂ ਵੱਡਾ ਗਦਰ ਕਰਨ ਦਾ ਮੈਨੂੰ ਦੋਸ਼ੀ ਸਾਬਤ ਕੀਤਾ। ਤੇ ਆਖਰੀ ਮੁਲਾਕਾਤ ਲਈ ਮੇਰੇ ਦਾਦਾ ਬਦਨ ਸਿੰਘ ਜੀ ਮੈਨੂੰ ਜੇਲ੍ਹ 'ਚ ਮਿਲਣ ਆਏ।
ਪੁੱਤ ਕਰਤਾਰ,
ਦਾਦਾ ਜੀ,
ਆਹ ਕਵਿਤਾਵਾਂ ਲਿਖਦਾ ਤੂੰ ਕਿੰਨਾ ਸੋਹਣਾ ਲੱਗਦਾ ਏ।
ਤੁਸੀਂ ਇੱਥੇ?
ਆ ਕਿਹੜੇ ਰਸਤੇ ਪੈ ਗਿਆ ਪੁੱਤ? 19 ਸਾਲ ਦੀ ਉਮਰ 'ਚ ਮੌਤ ਨੂੰ ਮਖੌਲਾਂ ਕਰਦਾ ਏਂ। ਪੁੱਤ, ਤੂੰ ਅਪੀਲ ਕਿਉਂ ਨਾ ਕੀਤੀ?
ਅਪੀਲ ਤਾਂ ਦਾਦਾ ਜੀ ਮੈਂ ਉਦੋਂ ਹੀ ਕਰਤੀ ਸੀ ਵੀ ਮੈਂ ਛੇਤੀ ਤੋਂ ਛੇਤੀ ਮਰਾਂ, ਦੁਬਾਰਾ ਜੰਮਾਂ ਤੇ ਅੰਗਰੇਜ਼ਾਂ ਖਿਲਾਫ ਗਦਰ ਕਰਾਂ। ਇਸ ਤੋਂ ਬਿਨਾਂ ਇਨਕਲਾਬੀਆਂ ਦੀ ਕੋਈ ਹੋਰ ਅਪੀਲ ਨਹੀਂ ਹੋ ਸਕਦੀ। ਨਾਲੇ ਦਾਦਾ ਜੀ, ਬੁੱਢੇ ਹੋ ਕੇ ਕਿਸੇ ਬਿਮਾਰੀ ਦੇ ਨਾਲ ਮਰਨ ਨਾਲੋਂ ਮੈਨੂੰ ਆ ਮੌਤ ਹਜ਼ਾਰਾਂ ਗੁਣਾ ਚੰਗੀ ਲੱਗੀ ਆ। ਨਾਲੇ ਦਾਦਾ ਜੀ, ਸਾਡੀ ਮੌਤ ਤੋਂ ਪ੍ਰੇਰਿਤ ਹੋ ਕੇ ਭਾਰਤ ਦੇ ਲੱਖਾਂ ਨੌਜਵਾਨ ਉੱਠਣਗੇ, ਅੰਗਰੇਜ਼ਾਂ ਖਿਲਾਫ ਗਦਰ ਕਰਨਗੇ ਤੇ ਇਹਨਾਂ ਦਾ ਤਖਤਾ ਪਲਟ ਦੇਣਗੇ।
ਪੁੱਤ, ਮੈਂ ਤਾਂ ਇਹੀ ਚਾਹੁੰਦਾ ਤੂੰ ਜੁਗਾਂ ਜੁਗਾਂ ਤੱਕ ਜੀਵੇਂ, ਜਵਾਨੀਆਂ ਮਾਣੇ।
ਮੇਰੇ ਪਿਆਰੇ ਦਾਦਾ ਜੀ, ਮੈਂ ਤੁਹਾਨੂੰ ਭਰੋਸਾ ਦਿਵਾਉਣਾ ਵੀ ਤੁਹਾਡਾ ਪੋਤਾ ਜੁਗਾਂ ਜੁਗਾਂ ਤੱਕ ਜੀਵੇਗਾ, ਸਦਾ ਜਵਾਨੀਆਂ ਮਾਣੇਗਾ। ਵਾਸੀਓ ਰੱਖਣਾ ਯਾਦ ਸਾਨੂੰ, ਮੇਲਿਆਂ ਚੋਂ ਨਾ ਭੁਲਾ ਜਾਣਾ। ਸਾਡਾ ਧੰਨ ਗਦਰ, ਸਾਡਾ ਮਨ ਗਦਰ, ਗਦਰ ਪਾਰਟੀ ਜਿੰਦਾਬਾਦ।